ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖਤ ਸਾਹਿਬ ਤੇ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਕਾਬਜ ਹੋਇਆ, ਉਦੋਂ ਪੰਜਾਬ ਦੇ ਯੂਥ ਨੂੰ, ਨੌਜਵਾਨਾਂ ਨੂੰ ਕਿੱਦਾਂ ਭੜਕਾਇਆ, ਕਿੱਦਾਂ ਫੂਕ ਦਿੱਤੀ ਹੈ। ਇਹਨੇ ਸੇਮ ਕਾਪੀ ਕੀਤੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ। ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣੀ ਹੈ ਜਿੱਥੇ ਇੱਕ ਕਵੀਸ਼ਰੀ ਸੁਣਦਾ, ਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲਬਾਤ ਕਰੂੰਗਾ।
ਧਰਮ ਯੁੱਧ ਲਾ ਦਿੱਤਾ ਮੋਰਚਾ, ਮੈਂ ਮੰਗਾਈਏ ਮੋਟਰਸਾਈਕਲ ਵਾਲਿਆਂ ਨੇ ਨਾਲ ਬਿਠਾਈਏ।
ਇਹ ਜਿਹੜੀ ਵੀਡੀਓ ਹੈ ਨਾ, ਇੱਕ ਕਵੀਸ਼ਰੀ ਜਥਾ ਹੈਗਾ ਤੇ ਸਾਜ਼ਾਂ ਤੇ ਗਾਉਂਦੇ ਆ ਛੋਟੇ ਛੋਟੇ ਬੱਚਿਆਂ ਨਾਲ, ਤੇ ਇਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਬੈਠੇ ਆ। ਨਾਲ ਇਹਦੇ ਜਿਹੜੇ ਅਸਲੇ ਵਾਲੇ ਬੰਦੇ ਹੁੰਦੇ ਆ, ਲੈਸ ਹੁੰਦੇ ਅਸਲੇ ਨਾਲ, ਉਹ ਖੜੇ ਨੇ ਤੇ ਵੀਹ ਤੀਹ ਬੰਦੇ ਮੂਹਰੇ ਬੈਠੇ ਆ। ਤੇ ਇਹਨਾਂ ਨੇ ਨਾ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਇੱਕ ਥੋਪਿਆ ਗਿਆ ਸਾਡੇ ਸਿਰ ਤੇ, ਇੱਥੇ ਮੈਂ ਥੋੜ੍ਹੀ ਜਿਹੀ ਹਟ ਕੇ ਗੱਲ ਇੱਕ ਹੋਰ ਕਰਨੀ ਹੈ, ਧਿਆਨ ਦੇ ਨਾਲ ਸੁਣਿਓ। ਜਿਹੜਾ ਅਕਾਲ ਤਖਤ ਦੇ ਸਾਹਮਣੇ ਦਰਬਾਰ ਸਾਹਿਬ ਦੀ ਸਾਈਡ ਤੇ ਬਿਲਕੁਲ ਸਾਹਮਣੇ ਦੋ ਨਿਸ਼ਾਨ ਸਾਹਿਬ ਲੱਗੇ ਨੇ, ਤੇ ਇੱਕ ਮੀਰੀ ਤੇ ਪੀਰੀ ਦਾ ਕਹੀ ਜਾਂਦੇ ਆ ਇਹ, ਤੇ ਉਹਦੇ ਚੋਲਾ ਸਾਹਿਬ ਵੀ ਤਕਰੀਬਨ ਰੋਜ਼ ਪੰਦਰਾਂ ਪੰਦਰਾਂ ਬਦਲ ਹੁੰਦੇ ਆ। ਤੇ ਉਹੀ ਸਿਧਾਂਤ ਇਹਨਾਂ ਨੇ ਥਾਪਿਆ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਉੱਥੇ ਢਾਡੀਆਂ ਤੋਂ ਬਾਰਾਂ ਸੁਣਦੇ ਸੀ ਜਵਾਨਾਂ ਨੂੰ ਜੋਸ਼ ਵਿੱਚ ਲਿਆਉਣ ਵਾਸਤੇ ਵੀ ਕਿੱਦਾਂ ਮੈਦਾਨੇ ਜੰਗ ਵਿੱਚ ਲੜਨਾ ਹੈ। ਇਹ ਜਾਣੀ ਕਿ ਇੱਕ ਜੋਸ਼ ਭਰਨ ਵਾਸਤੇ ਸੀ। ਤੇ ਉੱਦਾਂ ਹੀ ਇਹਨੇ ਕਾਪੀ ਕੀਤੀ ਹੈ, ਭਿੰਡਰਾਂ ਵਾਲਾ ਸਾਹਮਣੇ ਬੈਠਾ ਤੇ ਆਪ ਨੀਵੀਂ ਪਾਈ ਹੋਈ ਹੈ ਢਾਡੀ, ਉਹ ਜਿਹੜੇ ਕਵੀਸ਼ਰ ਨੇ ਉਹ ਭਿੰਡਰਾਂ ਵਾਲੇ ਸੰਤਾਂ ਨੇ ਮੋਟਰਸਾਈਕਲ ਤੇ ਬਹਾਈ ਹੈ, ਜਾਗੋ ਆਈ ਹੈ। ਇਹ ਇਹ ਉਹ ਕਵਿਤਾ ਹੈਗੀ ਹੈ। ਹੁਣ ਇਸ ਕਵਿਤਾ ਦੇ ਰਾਹੀਂ ਜਿੰਨਾ ਇਹਨਾਂ ਨੇ ਪੰਜਾਬ ਵਿੱਚ ਗੰਦ ਪਾਇਆ ਸੀ ਜਾਗੋ ਜਾਗੋ ਕਰਕੇ, ਪਤਾ ਨਹੀਂ ਇਹਨਾਂ ਨੇ ਕਿੰਨੇ ਕੁ ਬੰਦੇ ਨਿਹੱਥੇ ਮਾਰੇ। ਕੋਈ ਸ਼ਰਾਬ ਦੀ ਘੁੱਟ ਪੀ ਲਈ, ਉਹ ਮਾਰਤਾ ਇਹਨਾਂ ਨੇ। ਕੋਈ ਕੰਡਕਟਰ ਜਿਹੜਾ ਸੀ ਜਿਹਦੇ ਕੋਲੇ ਉਸ ਵਕਤ ਹਜ਼ਾਰ ਦੋ ਹਜ਼ਾਰ ਰੁਪਏ ਝੋਲੇ 'ਚ ਹੁੰਦਾ ਸੀ, ਉਹ ਫੜ ਕੇ ਮਾਰਤਾ। ਤੇ ਆਮ ਬੰਦੇ ਇਹਨਾਂ ਨੇ ਨਾ ਉਸ ਵਕਤ ਉਹ ਜਾਗੋ ਜਾਗੋ ਕਰਕੇ ਮਾਰੇ। ਇੱਕ ਸੰਤਾਲੀ ਹੁੰਦੀ ਸੀ ਉਹਨਾਂ ਦੇ ਕੋਲੇ। ਤੇ ਜਾਣੀ ਕਿ ਇਹੋ ਜਿਹੀਆਂ ਜਿਹੜੀਆਂ ਕਰਤੂਤਾਂ ਸੀ ਅਕਾਲ ਤਖਤ ਦੇ ਬੈਠ ਕੇ ਇਹਨੇ ਕੀਤੀਆਂ। ਤੇ ਇਹ ਸਿਧਾਂਤ ਕਿਹਦਾ ਸੀ? ਗੁਰੂ ਹਰਗੋਬਿੰਦ ਪਾਤਸ਼ਾਹ ਦਾ। ਇਹ ਲੋਕਾਂ ਦੇ ਦਿਮਾਗ ਵਿੱਚ ਪਾਇਆ ਕਿ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਇੱਦਾਂ ਲੋਕਾਂ ਨੂੰ ਉਤਸ਼ਾਹਿਤ ਕਰਦੇ ਸੀ, ਨੌਜਵਾਨਾਂ ਨੂੰ ਇੱਦਾਂ ਜੋਸ਼ ਭਰਦੇ ਸੀ ਕਿ ਕਿੱਦਾਂ ਮੈਦਾਨੇ ਜੰਗ ਵਿੱਚ ਲੜਨਾ ਹੈ। ਅੱਛਾ, ਤੁਸੀਂ ਇਹ ਦੇਖੋ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਜੀਵਨ ਕਾਲ ਵਿੱਚ ਚਾਰ ਜੰਗ ਹੋਏ ਆ।
ਤੇ ਚਾਰੇ ਹੀ ਜੰਗਾਂ ਦੇ ਵਿੱਚ ਗੁਰੂ ਪਾਤਸ਼ਾਹ ਦੀ ਜਿੱਤ ਹੋਈ ਹੈ। ਤੁਸੀਂ ਇੱਕ ਵੀ ਉਸ ਵਕਤ ਦਾ ਇਹੋ ਜਿਹਾ ਕਾਰਨਾਮਾ ਦਿਖਾਓ ਗੁਰੂ ਪਾਤਸ਼ਾਹ ਨੇ ਕਿਸੇ ਨਿਹੱਥੇ ਨੂੰ ਮਾਰਿਆ ਹੋਵੇ। ਪੈਂਦੇ ਖਾਂ ਜਦੋਂ ਲੜਦਾ ਹੈ, ਪੈਂਦੇ ਖਾਂ ਗੁਰੂ ਪਾਤਸ਼ਾਹ ਨੇ ਆਪ ਟ੍ਰੇਨ ਕੀਤਾ ਸੀ ਤੇ ਆਪ ਹੀ ਕਹਿ ਲਈਏ ਬੱਚਿਆਂ ਵਾਂਗੂ ਪਾਲਿਆ ਸੀ। ਤੇ ਜਦੋਂ ਉਹਦੀ ਮੌਤ ਹੁੰਦੀ ਆ ਨਾ, ਉਦੋਂ ਵੀ ਗੁਰੂ ਪਾਤਸ਼ਾਹ ਕਹਿੰਦੇ ਤੂੰ ਮੇਰਾ ਆਪਣਾ ਹੈ, ਬਗਾਨੇ ਤਾਂ ਧੁੱਪੇ ਸਿੱਟਦੇ ਨੇ, ਮੈਂ ਛਾਵੇਂ ਰੱਖਣਾ ਤੈਨੂੰ। ਜਾਣੀ ਕਿ ਇਹੋ ਜਿਹੀ ਹਮਦਰਦੀ ਸੀ। ਤੇ ਜਿਹੜੇ ਇਹਨਾਂ ਦੇ ਇਹ ਖੜਕੰਜਰ ਅੱਤਵਾਦੀ ਪੈਦਾ ਕੀਤੇ ਸੀ, ਜਾਗੋ ਬਣਾ ਕੇ ਮੋਟਰਸਾਈਕਲ ਤੇ ਏ ਕੇ ਸੰਤਾਲੀ ਲੈ ਕੇ ਜਾਂਦੇ ਸੀ, ਉਹਨਾਂ ਨੇ ਨਿਹੱਥੇ ਲੋਕ ਮਾਰੇ ਹੈ। ਤੇ ਇਹ ਭਿੰਡਰਾਂ ਵਾਲਾ ਆਪ ਬਾਹਰ ਨਹੀਂ ਨਿਕਲਿਆ। ਜਦੋਂ ਆਪ ਬਾਹਰ ਨਿਕਲਦਾ ਸੀ ਨਾ, ਇਹਦੇ ਨਾਲ ਘੱਟੋ ਘੱਟ ਸੌ ਬੰਦਾ ਹੁੰਦਾ ਸੀ, ਇੱਕ ਬੱਸ, ਇੱਕ ਅੱਧੀ ਜੀਪ ਤੇ ਜਾਂ ਇੱਕ ਅੱਧੀ ਗੱਡੀ ਕੋਈ ਹੋਰ ਹੁੰਦੀ ਸੀ। ਇਹ ਬਾਹਰ ਨਹੀਂ ਨਿਕਲਦਾ ਸੀ। ਤੇ ਨਾਲ ਇਹਦੇ ਰਾਈਫਲਾਂ ਵਾਲੇ, ਅਸਲੇ ਵਾਲੇ ਲੈਸ ਹੁੰਦੇ ਸੀ ਬੰਦੇ ਅਸਲੇ ਨਾਲ ਜਦੋਂ ਬਾਹਰ ਨਿਕਲਦਾ ਸੀ। ਤੇ ਉੱਥੇ ਬੈਠ ਕੇ ਕੋਈ ਢਾਡੀ ਸੱਦ ਲਿਆ, ਕੋਈ ਕਵੀਸ਼ਰ ਸੱਦ ਲਿਆ, ਇਹੋ ਜਿਹੀਆਂ ਕਵਿਤਾਵਾਂ ਪੜ੍ਹਾਈਆਂ ਗਈਆਂ। ਜਿਹੜੇ ਸਾਡੇ ਅਣਜਾਣ ਯੂਥ ਨੌਜਵਾਨ ਸੀ ਉਹ ਗਲਤ ਰਸਤੇ ਤੁਰ ਗਏ, ਭੜਕ ਗਏ ਉਹ। ਤੇ ਉਹਨਾਂ ਨੇ ਜਿੰਨਾ ਕਤਲੇਆਮ ਕੀਤਾ ਪੰਜਾਬ ਦੇ ਵਿੱਚ, ਮੈਂ ਇੱਕ ਬੇਨਤੀ ਕਰਨੀ ਹੈ, ਜਗਦੀਸ਼ ਟੈਟਲਰ ਨੂੰ ਨਾ ਦੋਸ਼ੀ ਠਹਿਰਾਇਆ ਮਾਨਯੋਗ ਅਦਾਲਤ ਨੇ, ਤੇ ਉਹਦਾ ਦੋਸ਼ ਇਹ ਸੀ ਵੀ ਦਿੱਲੀ ਦੇ ਵਿੱਚ ਜਿਹੜਾ ਸਿੱਖਾਂ ਦਾ ਕਤਲੇਆਮ ਹੋਇਆ ਉਹ ਮੇਨ ਸੀ, ਦੋਸ਼ੀ ਸੀ, ਮੁੱਖ ਸੀ ਉਹ, ਤਾਂ ਉਹ 'ਤੇ ਦੋਸ਼ ਤੈਅ ਹੋਇਆ। ਤੇ ਹੁਣ ਜਿਹੜੇ ਇਹ ਬੰਦੇ ਸਿੱਖ ਬਾਣੇ ਵਿੱਚ ਪੰਜਾਬ ਦੇ ਵਿੱਚ ਉਸ ਵਕਤ ਇਹਨਾਂ ਨੇ ਕਤਲੇਆਮ ਕੀਤਾ, ਉਹਦੀ ਗਿਣਤੀ ਕੋਈ ਨਹੀਂ, ਉਹਦੀ ਗਿਣਤੀ ਕੋਈ ਨਹੀਂ ਵੀ ਕਿੰਨੇ ਬੰਦੇ ਮਾਰੇ ਆ। ਜਾਣੀ ਕਿ ਜਦੋਂ ਤੁਸੀਂ ਇਹਦੀ ਸਪੀਚ ਵੇਖੋਗੇ ਨਾ ਅਕਾਲ ਤਖਤ ਤੇ ਜਾਂ ਕਿਤੇ ਮੰਜੀ ਹਾਲ 'ਚ ਕਿਤੇ ਵੀ ਬੈਠਾ ਹੈ ਜਾਂ ਲੰਗਰ ਹਾਲ ਦੇ ਉੱਪਰ ਬੈਠਾ ਹੈ, ਉਦੋਂ ਮਰਨ ਮਰਾਉਣ ਦੀਆਂ ਗੱਲਾਂ ਕਿਤੇ ਵੀ ਤੁਸੀਂ ਇਹ ਨਹੀਂ ਦੇਖ ਸਕਦੇ ਵੀ ਕਿਤੇ ਇਹ ਹੁਕਮਨਾਮੇ ਦੀ ਵਿਚਾਰ ਕਰਦਾ ਹੋਵੇ, ਕਿਤੇ ਭਾਈਚਾਰਕ ਸਾਂਝ ਦੀ ਗੱਲ ਕਰਦਾ ਹੋਵੇ, ਕਿਸੇ ਵੱਡੇ ਮੁੱਦੇ ਦੀ ਗੱਲ ਕਰਦਾ ਹੋਵੇ। ਬਸ ਉਦੋਂ ਉਹ ਬੇਕਾਰ ਜਿਹੀ ਪੱਗ ਬੰਨ੍ਹੀ ਹੁੰਦੀ ਹੈ ਵੀ ਮੈਂ ਵੱਡਾ ਫਕੀਰ ਹਾਂ ਤੇ ਅਣਭੋਲ ਬਣਦਾ, ਤੇ ਬਸ ਕੋਲੇ ਇਹੋ ਜਿਹੀਆਂ ਕਰਤੂਤਾਂ ਹੁੰਦੀਆਂ ਰਹੀਆਂ। ਇਹ ਕਰਤੂਤਾਂ ਨੇ ਨਾ ਸਾਡੇ ਪੰਜਾਬ ਦਾ ਬੇੜਾ ਗਰਕ ਕਰਤਾ। ਤੇ ਆਹ ਜਾਗੋ ਵਾਲਾ ਜਥਾ ਜਿਹੜਾ ਇੰਗਲੈਂਡ ਵਿੱਚ ਬੈਠਾ, ਇੱਥੇ ਵੀ ਘੁੰਮਦੇ ਘੁੰਮਦੇ ਰਹੇ ਪਹਿਲਾਂ ਪਹਿਲਾਂ ਅੱਤਵਾਦ ਵੇਲੇ ਉਹ ਖਾੜਕੂ ਜਥਾ ਬਣ ਗਿਆ ਜੀ, ਬੜਾ ਕੁਛ ਕਿਹਾ, ਬੇਟਾ ਇੰਦਰਾ ਨੂੰ ਦਾਣੇ ਵਾਂਗੂ ਭੁੰਨਦੇ, ਇਹੋ ਜਿਹੇ ਗਾਣੇ, ਇਹੋ ਜਿਹੇ ਗੀਤ ਇਹ ਗਾ ਕੇ ਜਾਣੀ ਕਿ ਨੌਜਵਾਨਾਂ ਨੂੰ ਇੰਨਾ ਗੁੰਮਰਾਹ ਕੀਤਾ ਇਹਨਾਂ ਨੇ। ਤੇ ਅੱਜ ਖਮਿਆਜਾ ਇਹਨਾਂ ਦੀਆਂ ਉਸ ਵਕਤ ਦੀਆਂ ਕਰਤੂਤਾਂ ਦਾ ਪੰਜਾਬ ਨੂੰ ਭੁਗਤਣਾ ਪੈ ਰਿਹਾ। ਤੇ ਮੇਰਾ ਮਕਸਦ ਇੱਕੋ ਹੀ ਹੈ ਬਹੁਤ ਵਾਰੀ ਇਹਦੇ ਚੇਲੇ ਚਪਟੇ ਫੋਨ ਕਰਦੇ, ਤੂੰ ਸਾਡੇ ਸੰਤਾਂ ਨੂੰ ਇੱਦਾਂ ਕਹਿਣਾ, ਤੁਹਾਡੇ ਸੰਤ ਹੋਣਗੇ। ਅਸੀਂ ਤਾਂ ਜਿਸ ਬੰਦੇ ਨੇ ਸਿੱਖ ਕੌਮ ਦੇ ਨਾਂ ਤੇ ਸਾਡੀ ਪੰਜਾਬ ਦੀ ਜਵਾਨੀ ਨੂੰ, ਯੂਥ ਨੂੰ ਭੜਕਾਇਆ, ਉਹਦੀਆਂ ਜੜ੍ਹਾਂ ਫਰੋਲ ਕੇ ਛੱਡਾਂਗੇ। ਤੇ ਹੁਣ ਆਹ ਜਿਹੜੇ ਢਾ ਕਵੀਸਰ ਬੈਠੇ ਨੇ ਨਾ, ਇਹਨਾਂ ਦੇ ਬਾਅਦ ਦੇ ਵਿੱਚ ਛਿੱਤਰ ਪਏ ਹੋਏ ਆ। ਪੁਲਿਸ ਨੇ ਅਰੈਸਟ ਕੀਤਾ ਸੀ, ਬੜੇ ਢਾਡੀ ਪੁਲਿਸ ਨੇ ਚੱਕੇ ਸੀ। ਜਦੋਂ ਪੁਲਿਸ ਪੁੱਛਦੀ ਸੀ ਵੀ ਕਿਹਦੇ ਕਹਿਣ ਤੇ ਇਹ ਇਹ ਤੂੰ ਗਾਇਆ, ਤੇ ਇਹਨਾਂ ਕੋਲੇ ਨਾਂ ਨਹੀਂ ਹੁੰਦਾ ਸੀ। ਜਿਹੜੇ ਰਾਈਟਰ ਲਿਖਦੇ ਸੀ, ਉਹਨਾਂ ਨੂੰ ਪਤਾ ਵੀ ਛਿੱਤਰ ਸਾਡੇ ਪੈਣਗੇ, ਉਹਨਾਂ ਨੇ ਆਪਣੇ ਨਾਮ ਵਗੈਰਾ ਪਾਏ ਨਹੀਂ ਸੀ ਵਿੱਚ, ਇਹ ਫੁਕਰੇ ਢਾਡੀਆਂ ਦੇ ਨਾਂ ਹੀ ਪਾਤੇ ਸੀ। ਲਿਖਣ ਵਾਲੇ ਹੋਰ ਸੀ, ਇਹ ਗਾ ਗਏ ਤੇ ਕਈਆਂ ਨੂੰ ਜੇਲ੍ਹਾਂ ਵੀ ਹੋਈਆਂ ਉਸ ਵਕਤ। ਮੈਂ ਇਹ ਬੇਨਤੀ ਤਾਂ ਕੀਤੀ ਹੈ ਕਿ ਜਿਹੜੇ ਲੋਕ ਨਾ ਇਹ ਹਾਲੇ ਵੀ ਨਹੀਂ ਮੰਨਦੇ ਕਿ ਸੰਤ ਜੀ ਨੇ ਕੋਈ ਗਲਤ ਕੰਮ ਨਹੀਂ ਕੀਤਾ, ਜਿਹੜੀ ਆ ਨੌਜਵਾਨੀ ਇੱਦਾਂ ਭੜਕਾਈ ਹੈ ਨਾ, ਤੇ ਉਹ ਨੌਜਵਾਨ ਜਿਹੜੇ ਕਾਰਨਾਮੇ ਸੀ ਪੰਜਾਬ ਦੇ ਵਿੱਚ ਅੱਤਿਆਚਾਰ ਹੋਇਆ, ਤੇ ਅੱਜ ਵੀ ਲੋਕਾਂ ਦੀ ਰੂਹ ਕੰਬਦੀ ਹੈ ਜਦੋਂ ਕੋਈ ਉਹੋ ਜਿਹਾ ਵਾਕਾ ਸਾਹਮਣੇ ਆਉਂਦਾ ਵੀ ਆਹ ਸਾਡੇ ਪਿੰਡ ਵਿੱਚ ਇਹਨਾਂ ਨੇ ਕੀਤਾ ਸੀ। ਇਹ ਬੇਨਤੀ ਮੈਂ ਤਾਂ ਕੀਤੀ ਹੈ। ਇਹੋ ਜਿਹੜੇ ਫੁਕਰੇ ਢਾਡੀ ਅੱਜ ਵੀ ਹੈਗੇ ਆ, ਅਮੋਰਾਂ ਵਾਲੀ ਹੋ ਗਿਆ, ਬੀਬੀ ਦਲੇਰ ਕੌਰ ਹੋ ਗਈ, ਹੋਰ ਬਹੁਤ ਨੇ ਜਿਹੜੇ ਅੱਜ ਵੀ ਹਟਦੇ ਨਹੀਂ। ਸੰਤਾਲੀ ਚੱਕੋ, ਰਾਈਫਲ ਚੱਕੋ, ਪਤਾ ਨਹੀਂ ਕੀ ਕੁਛ ਕਰਦੇ ਆ। ਇਹਨਾਂ ਤੋਂ ਬਚਿਆ ਕਰੋ। ਕੇਵਲ ਜੇ ਸਿੱਖ ਬਣਨਾ ਹੈ ਨਾ, ਤਾਂ ਸਿੱਖ ਸੰਤਾਲੀ ਚੱਕ ਕੇ ਨਹੀਂ, ਸਿੱਖ ਕਿਤਾਬ ਚੱਕ ਕੇ ਬਣਿਆ ਜਾਣਾ। ਸਿੱਖ ਬਾਬੇ ਨਾਨਕ ਦਾ ਫਲਸਫਾ ਪੜ੍ਹ ਕੇ ਉਹਨੂੰ ਕਮਾ ਕੇ ਬਣਿਆ ਜਾਣਾ। ਅਸੀਂ ਦੁਨੀਆ ਦੇ ਵਿੱਚ ਕੁਝ ਬਣਨਾ ਹੈ, ਦੁਨੀਆ ਦੀ ਬਹੁਤ ਵੱਡੀ ਮੰਜ਼ਿਲ ਤੇ ਪਹੁੰਚ ਕੇ ਪਤਾ ਲੱਗੇ ਕਿ ਇਹ ਸਿੱਖ ਘਰਾਣੇ ਵਿੱਚ ਜੰਮਿਆ ਹੋਇਆ ਤੇ ਇਹਨੇ ਬਹੁਤ ਕੁਝ ਖੱਟਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।